ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ।
ਕੱਢ ਲਿਆਂਦਾ ਨਗੀਨਾ ਫਿਰ।
ਮੈਂ ਅਸੀਂ ਤੇ ਮਹਾਰਾਜ ਨੇ ਦਿੱਤਾ ਸਰ।
ਮੈਂ ਨਾ ਹੁਸਨਾ ਦੀ ਪਰੀ ਆ, ਰਾਣੀ ਆ ਰਾਣੀ।
ਕਿਉਂ? ਆਜਾ ਨੀ ਆਜਾ ਕਰਮ ਵਾਲੀਏ।
ਜੁਗਨੂ ਆ ਜੱਟਾ, ਜਿਹੜੇ ਘਰੇ ਚਲ ਗਿਆ ਮਗਰੋਂ ਮੰਜਾ ਨਹੀਂ ਲਾਉਂਦਾ ਕਰਮਾਂ ਵਾਲਾ ਇਹਦੇ।
ਲੱਭ ਤੇ ਬੜਾ ਕੁਝ ਦਿੰਦਾ, ਪੈਸੇ ਲਾਉਣੇ ਪੈਂਦੇ ਜਵਾਨ।
ਪੈਸੇ ਲਾਉਣੇ ਪੈਂਦੇ, ਪੱਕੀ ਗੱਲ,
ਪੈਸੇ ਲਾਉਣੇ ਪੈਂਦੇ ਆ, ਬੜਾ ਕੁਝ ਲੱਭ ਜਾਂਦਾ ਸਮੁੰਦਰ ਤੇ।
ਪੱਕੀ ਗੱਲ, ਪੱਕੀ ਗੱਲ। ਤਾਰੀ ਲਾਉਣੀ ਪੈਂਦੀ ਆ ਜੀ, ਸਮੁੰਦਰ 'ਚ ਵੜ ਕੇ ਤਾਰੀ ਲਾਉਣੀ ਪੈਂਦੀ ਆ, ਦਿਲ ਕੱਢਣਾ ਪੈਂਦਾ ਆ,
ਲਾਉਣੇ ਪੈਂਦੇ ਆ। ਪਹਿਲਾਂ ਲਾਉਣੇ ਪੈਂਦੇ ਆ, ਮੁੜ ਕੇ ਹੀ ਆਂਦੇ ਫੇਰ ਪੈਸੇ ਨੂੰ ਪੈਸਾ ਖੱਟਦਾ ਵਾ, ਪਹਿਲਾਂ ਲਾਉਣੇ ਪੈਂਦੇ ਆ।
ਲਾਉਣੇ ਪੈਂਦੇ ਆ, ਲਾਉਣੇ ਪੈਂਦੇ। ਵਾਹ ਬਈ ਵਾਹ।
ਆ ਜਾ ਸੁਣਾ।
ਮੋਲੀ ਕੋਈ ਨਹੀਂ ਭਾਊ ਜੀ, ਮੋਲੀ ਕੋਈ ਨਹੀਂ ਜੱਟਾ।
ਕੀ ਦੋ ਮਹੀਨੇ ਸਾਂਭ ਲਈ ਤੇ ਇਹ ਆਂਦੀ ਮੱਝ।
ਬਿਲਕੁਲ, ਦੋ ਮਹੀਨੇ ਰਹਿ ਗਏ ਆ ਸੱਜਣੋ,
ਕੋਈ ਗੱਲ ਨੀ, ਕੀ ਨਾ ਵਾ, ਜਿਹੜਾ ਲੈਣ ਆਇਆ ਦਿਲੋਂ ਉਹਨੂੰ ਦੇ ਕੇ ਘਲਾਵਾਂਗੇ, ਦੇ ਕੇ ਘਲਾਵਾਂਗੇ, ਗੱਲ ਹੀ ਕੋਈ ਨਹੀਂ।
ਦੇ ਕੇ ਕਲਾਵਾਂਗੇ। ਬਹੁਤ ਪਿਆਰ ਕਰਦੇ ਭੈਣ ਭਰਾ, ਇਸ ਤਰ੍ਹਾਂ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਦਿਲ ਖੁਸ਼ ਹੁੰਦਾ ਕਮੈਂਟ ਪੜ੍ਹਦੇ ਆ ਜਦੋਂ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਰਿਆਂ ਨੂੰ ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ।
ਮੈਂ ਨਾ ਗੱਲ ਕਰ, ਜਿਹੜਾ ਬੰਦਾ ਕੋਈ ਵੀ ਅੱਡੇ ਦਾ ਦੁੱਧ ਬਣਾ ਬਣਾ ਕੇ ਨਹੀਂ ਦਿੰਦਾ, ਉੱਥੇ ਕੋਈ ਨਾ ਕੋਈ ਊਂਤ ਤਾਈ ਆ।
ਪੱਕੀ ਗੱਲ ਭਾਊ ਜੀ,
ਜਿਹੜਾ ਦੁੱਧ ਦੋ ਟਾਈਮ ਬਣਾ ਕੇ ਨਹੀਂ ਦਿੰਦਾ, ਸਮਝੋ ਉਹ ਝੱਡੇ ਵਾਲੇ ਨੂੰ ਊਂਤ ਤਾਈ ਵੀਰ।
ਪੱਕੀ ਗੱਲ ਭਾਊ ਜੀ, ਪੱਕੀ ਗੱਲ।
ਹਾਂ।